ਸੁਪਰੀਮ ਕੋਰਟ ਵੀ ਚਿੰਤਾ ਦੇ ਵਿੱਚ ਆ ਉਹਨਾਂ ਦੀ ਸਿਹਤ ਨੂੰ ਲੈ ਕੇ ਤੇ ਲਗਾਤਾਰ ਤਰੀਕ ਤੇ ਤਰੀਕ ਪੈ ਰਹੀ ਆ, ਪਰ ਇਨਸਾਫ ਨਹੀਂ ਮਿਲ ਰਿਹਾ। ਇਨਸਾਫ ਦੇ ਵਿੱਚ ਪੰਜਾਬ ਸਰਕਾਰ ਨੂੰ ਬਸ ਝਾੜ ਪੈ ਰਹੀ ਹੈ ਤੇ ਅੱਜ ਵੀ ਸੁਣਵਾਈ ਹੋਈ ਹੈ ਸੁਪਰੀਮ ਕੋਰਟ ਦੇ ਵਿੱਚ ਤੇ ਪੰਜਾਬ ਸਰਕਾਰ ਨੂੰ 3 ਦਿਨਾਂ ਦਾ ਉਹ ਸਮਾਂ ਦਿੱਤਾ ਗਿਆ ਜੀ।
ਸਰਕਾਰਾਂ ਇਹ ਕਹਿੰਦੀਆਂ ਕਿ ਦੇਸ਼ ਦੇ ਕਰੋੜਾਂ ਕਰੋੜਾਂ ਲੋਕਾਂ ਨੂੰ ਮੁਫਤ ਅਨਾਜ ਮੁਹੱਈਆ ਕਰਵਾਵਾਂਗੇ। ਕਿੱਥੋਂ ਕਰਾਉਣਗੇ ਮੁਫਤ ਅਨਾਜ ਮੁਹੱਈਆ, ਜੇ ਦੇਸ਼ ਦਾ ਕਿਸਾਨ ਹੀ ਭੁੱਖਮਰੀ ਦਾ ਸ਼ਿਕਾਰ ਹੈ, ਗੁਰਬਤ ਦਾ ਸ਼ਿਕਾਰ ਹੈ ਤਾਂ ਬਾਕੀਆਂ ਲਈ ਅਨਾਜ ਕਿੱਥੋਂ ਮੁਹੱਈਆ ਕਰੇਗਾ?
ਜੀ?
ਮਰਨ ਵਰਤ ਨੂੰ ਅੱਜ 38ਵਾਂ ਦਿਨ ਹੋ ਗਿਆ, ਮਰਨ ਵਰਤ ਤੇ ਬੈਠੇ ਹੈ। ਸਿਹਤ ਉਹਨਾਂ ਦੀ ਇੰਨੀ ਕੁ ਮਾੜੀ, ਇੰਨੀ ਖਤਰਨਾਕ ਸਥਿਤੀ 'ਚ ਪਹੁੰਚ ਚੁੱਕੀ ਹੈ ਕਿ ਆਪਾਂ ਉਹਦੇ ਬਾਰੇ ਹੁਣ ਕੀ ਅੱਗੇ ਟਿੱਪਣੀ ਕਰ ਸਕਦੇ ਹਾਂ। ਉਹ ਕਹਿੰਦੇ ਪਹਿਲਾਂ MSP ਦਾ ਗੱਲ ਜਿਹੜਾ ਮੁੱਦਾ ਉਹ ਪ੍ਰਵਾਨ ਕਰੋ, ਉਸ ਤੋਂ ਬਿਨਾਂ ਮੈਡੀਕਲ ਟ੍ਰੀਟਮੈਂਟ ਮੈਂ ਨਹੀਂ ਲਵਾਂਗਾ।
ਅੱਜ ਦਲਜੀਤ ਸਿੰਘ ਚੀਮਾ ਉਹਨਾਂ ਵੱਲੋਂ ਟਵੀਟ ਕੀਤਾ ਗਿਆ ਕਿ ਮਾਘੀ ਦੇ ਮੇਲੇ ਦੇ ਦੌਰਾਨ ਅਸੀਂ ਉੱਥੇ ਪ੍ਰੈਸ ਕਾਨਫਰੰਸ ਜ਼ਰੂਰ ਰੱਖਾਂਗੇ। ਹਾਲਾਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਘੱਟ ਬੋਲ ਰਹੇ ਨੇ ਅੱਜ ਕੱਲ੍ਹ, ਪਰ ਇੱਕ ਕਾਨਫਰੰਸ ਰੱਖਣੀ ਉਹਨਾਂ ਨੂੰ ਡਰ ਵੀ ਹੈ ਕਿਤੇ ਨਾ ਕਿਤੇ ਸਾਡਾ ਕਿਤੇ ਜਮਾਂ ਹੀ ਪੰਜਾਬ ਦੇ ਵਿੱਚ ਵਜੂਦ ਖਤਮ ਨਾ ਹੋ ਜਾਵੇ, ਕਿਉਂਕਿ ਲਗਾਤਾਰ ਆਏ ਸਾਲ ਉੱਥੇ ਪ੍ਰੈਸ ਕਾਨਫਰੰਸ ਰੱਖਦੇ ਨੇ ਤੇ ਕਈ ਮੁੱਦੇ ਚੁੱਕਦੇ ਨੇ।
ਸੋ ਮਾਘੀ ਮੁਕਤਸਰ ਦਾ ਮੇਲਾ ਹੈ, ਪਵਿੱਤਰ ਦਿਹਾੜਾ, ਉਸ ਮੌਕੇ ਦੇ ਉੱਤੇ ਅਕਾਲੀ ਦਲ ਆਪਣੀ ਹੋਂਦ ਦਾ ਪ੍ਰਗਟਾਵਾ ਲਾਜ਼ਮੀ ਤੌਰ ਤੇ ਕਰੇਗਾ, ਪਰ ਖਿਲਾਰਾ ਬਹੁਤ ਵੱਡਾ ਪੈ ਚੁੱਕਾ ਹੈ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ NBN ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਵੱਡੀਆਂ ਤੇ ਕੁਝ ਅਹਿਮ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਸਰ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ ਸਰ। ਸਤਿ ਸ਼੍ਰੀ ਅਕਾਲ ਪ੍ਰੋਗਰਾਮ ਦੇ ਵਿੱਚ ਜੀ।
ਧੰਨਵਾਦ ਤੁਹਾਡਾ, ਤੁਹਾਨੂੰ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਲਓ ਸਵਾਲ।
ਜੀ। ਸੋ ਰੋਜ਼ ਦੀ ਤਰ੍ਹਾਂ ਸਰ ਕਿਸਾਨਾਂ ਦੀ ਗੱਲ ਹੀ ਆਪਣੇ ਕੋਲ ਤਾਂ ਪਹਿਲਾਂ ਵਿਚਾਰੇ ਜਿਹੜੇ ਆਪਣੇ ਹੱਕਾਂ ਦੇ ਲਈ, ਆਪਣੀ ਮੰਗਾਂ ਦੇ ਲਈ ਖਨੌਰੀ ਬਾਰਡਰ ਹੋ ਗਿਆ, ਸ਼ੰਭੂ ਬਾਰਡਰ ਦੇ ਉੱਤੇ ਬੈਠੇ ਹੋਏ ਨੇ ਤੇ ਲਗਾਤਾਰ ਸੰਘਰਸ਼ ਕਰ ਰਹੇ ਨੇ। ਸੰਘਰਸ਼ ਕਰਦੇ ਕਰਦੇ ਇੰਨਾ ਜ਼ਿਆਦਾ ਅੱਗੇ ਚਲੇ ਗਏ ਕਿ ਡੱਲੇਵਾਲ ਸਾਹਿਬ ਨੂੰ ਸਰਕਾਰ ਤੋਂ ਮੰਗਾਂ ਮਨਾਉਣ ਦੇ ਲਈ ਆਪ ਮਰਨ ਵਰਤ ਤੇ ਬਹਿਣਾ ਪੈ ਗਿਆ ਤੇ ਲਗਾਤਾਰ ਸੁਪਰੀਮ ਕੋਰਟ ਦੇ ਵਿੱਚ ਮਾਮਲਾ ਚਲਾ ਗਿਆ। ਸੁਪਰੀਮ ਕੋਰਟ ਵੀ ਚਿੰਤਾ ਦੇ ਵਿੱਚ ਆ ਉਹਨਾਂ ਦੀ ਸਿਹਤ ਨੂੰ ਲੈ ਕੇ ਤੇ ਲਗਾਤਾਰ ਤਰੀਕ ਤੇ ਤਰੀਕ ਪੈ ਰਹੀ ਆ, ਪਰ ਇਨਸਾਫ ਨਹੀਂ ਮਿਲ ਰਿਹਾ। ਇਨਸਾਫ ਦੇ ਵਿੱਚ ਪੰਜਾਬ ਸਰਕਾਰ ਨੂੰ ਬਸ ਝਾੜ ਪੈ ਰਹੀ ਹੈ ਤੇ ਅੱਜ ਵੀ ਸੁਣਵਾਈ ਹੋਈ ਹੈ ਸੁਪਰੀਮ ਕੋਰਟ ਦੇ ਵਿੱਚ ਤੇ ਪੰਜਾਬ ਸਰਕਾਰ ਨੂੰ 3 ਦਿਨਾਂ ਦਾ ਉਹ ਸਮਾਂ ਦਿੱਤਾ ਗਿਆ ਜੀ।
ਬਿਲਕੁਲ ਬਲਵਿੰਦਰ, ਅਹਿਮ ਮੁੱਦਾ ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਸ ਕਰਕੇ ਵੀ ਹੈ ਕਿ ਇਹ ਕੇਵਲ ਆਪਣੇ ਲਈ ਮੈਂ ਤਾਂ ਸਮਝਦਾ ਕਿਸਾਨੀ ਮੁੱਦਾ ਪੂਰੇ ਦੇਸ਼ ਦੇ ਲਈ ਬਹੁਤ ਵੱਡੀ ਇੱਕ ਅਹਿਮੀਅਤ ਰੱਖਦਾ ਹੈ, ਕਿਉਂਕਿ ਜੇ ਦੇਸ਼ ਦਾ ਕਿਸਾਨ ਜਿਹੜਾ ਹੈਗਾ ਉਹ ਪਰੇਸ਼ਾਨ ਹੋਏਗਾ, ਉਹ ਫਾਹੇ ਲਏਗਾ, ਖੁਦਕੁਸ਼ੀਆਂ ਕਰੇਗਾ, ਸੜਕਾਂ ਤੇ ਸਾਲੋਂ ਸਾਲ ਬੈਠੇਗਾ, ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਦੇਸ਼ ਦੀ ਤਸਵੀਰ ਕਿਹੋ ਜਿਹੀ ਹੋਏਗੀ।
ਜੀ।
ਜਿਹੜੇ ਦੇਸ਼ ਨੂੰ ਅਨਾਜ ਮੁਹੱਈਆ ਕਰਾਉਣ ਦੇ ਲਈ, ਅਨਾਜ ਨਾਲ ਪੇਟ ਭਰਨ ਦੇ ਲਈ ਇੱਦਾਂ ਬਹੁਤ ਸਾਰੇ ਜਿਹੜੇ ਕਾਰੋਬਾਰ ਆ ਅਨਾਜ ਨੂੰ ਲੈ ਕੇ, ਫੈਕਟਰੀਆਂ, ਇੰਡਸਟਰੀਜ਼, ਜਿਹੜੇ ਹੈਗਾ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈਗੇ ਕਾਰੋਬਾਰ, ਚਾਹੇ ਦੁਕਾਨਦਾਰ ਹੈ, ਚਾਹੇ ਦੂਜੇ ਵੱਡੇ ਬਿਜ਼ਨਸ ਹਾਊਸਿਸ ਹੈ, ਜਿਨ੍ਹਾਂ ਦਾ ਸੰਬੰਧ ਸਿੱਧੇ ਤੌਰ ਤੇ ਕਿਸਾਨੀ ਕਾਰੋਬਾਰ ਨਾਲ ਜੁੜਿਆ ਹੋਇਆ। ਈਵਨ ਮੈਂ ਕਹਾਂਗਾ ਕਿ ਸਰਕਾਰਾਂ ਦਾ ਤਾਂ ਸਭ ਤੋਂ ਵੱਧ ਹੈ, ਕਿਉਂਕਿ ਜਿਹੜੀਆਂ ਸਰਕਾਰਾਂ ਇਹ ਕਹਿੰਦੀਆਂ ਕਿ ਦੇਸ਼ ਦੇ ਕਰੋੜਾਂ ਕਰੋੜਾਂ ਲੋਕਾਂ ਨੂੰ ਮੁਫਤ ਅਨਾਜ ਮੁਹੱਈਆ ਕਰਵਾਵਾਂਗੇ, ਕਿੱਥੋਂ ਕਰਵਾਉਣਗੇ ਮੁਫਤ ਅਨਾਜ ਮੁਹੱਈਆ ਜੇ ਦੇਸ਼ ਦਾ ਕਿਸਾਨ ਹੀ ਭੁੱਖਮਰੀ ਦਾ ਸ਼ਿਕਾਰ ਹੈ, ਗੁਰਬਤ ਦਾ ਸ਼ਿਕਾਰ ਹੈ ਤਾਂ ਬਾਕੀਆਂ ਲਈ ਅਨਾਜ ਕਿੱਥੋਂ ਮੁਹੱਈਆ ਕਰੇਗਾ?
ਜੀ,
ਸੋ ਵੱਡਾ ਸਵਾਲ ਹੈ, ਸੰਜੀਦਾ ਮੁੱਦਾ ਜਿਸ ਮੁੱਦੇ ਤੇ ਤੁਸੀਂ ਜ਼ਿਕਰ ਕੀਤਾ, ਮੈਂ ਇਸ ਕਰਕੇ ਟਿੱਪਣੀ ਕੀਤੀ ਹੈ ਕਿ ਆਪਾਂ ਕਿਉਂ ਕਿਸਾਨੀ ਮੁੱਦੇ ਦੀ ਗੱਲ ਕਰਦੇ ਹਾਂ। ਇਸ ਕਰਕੇ ਕਰਦੇ ਹਾਂ, ਜੇ ਕਿਸਾਨ ਰੁਲ ਜਾਏਗਾ ਤਾਂ ਅਸੀਂ ਸਮਝਦੇ ਹਾਂ ਪੂਰਾ ਦੇਸ਼ ਰੁਲ ਜਾਏਗਾ। ਕਿਸਾਨ ਗੁਰਬਤ ਚਲਿਆ ਜਾਏਗਾ ਤਾਂ ਪੂਰੇ ਦੇਸ਼ ਨੂੰ ਕੋਈ ਗੁਰਬਤ ਚੋਂ ਕੱਢ ਨਹੀਂ ਸਕੇਗਾ। ਅੱਜ ਹੁਣ ਕਿਸਾਨੀ ਜਿਹੜੇ ਅੰਦੋਲਨ ਹੈ ਉਹ ਇੱਕ ਵੱਡੀ ਹੰਕਾਰ, ਵੱਡਾ ਹੁਲਾਰਾ ਲੈ ਰਿਹਾ ਹੈ। ਇਹ ਸਹੀ ਹੈ ਕਿ ਜਦੋਂ ਆਪਾਂ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦੇ ਮਰਨ ਵਰਤ ਨੂੰ ਅੱਜ 38ਵਾਂ ਦਿਨ ਹੋ ਗਿਆ ਹੈ, ਮਰਨ ਵਰਤ ਤੇ ਬੈਠੇ ਹੈ, ਸਿਹਤ ਉਹਨਾਂ ਦੀ ਇੰਨੀ ਕੁ ਮਾੜੀ, ਇੰਨੀ ਖਤਰਨਾਕ ਸਥਿਤੀ 'ਚ ਪਹੁੰਚ ਚੁੱਕੀ ਹੈ ਕਿ ਆਪਾਂ ਉਹਦੇ ਬਾਰੇ ਹੁਣ ਕੀ ਅੱਗੇ ਟਿੱਪਣੀ ਕਰ ਸਕਦੇ ਹਾਂ। ਬਹੁਤ ਹੀ ਇਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ। ਪਰ ਇੱਕੋ ਗੱਲ ਹੈ ਜੀ, ਡੱਲੇਵਾਲ ਨੂੰ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਸਰਕਾਰ ਦੇ ਨੁਮਾਇੰਦੇ ਬਾਰ-ਬਾਰ ਜਾ ਕੇ ਖਨੌਰੀ ਬਾਰਡਰ ਤੇ ਪੁੱਜਦੇ ਆ, ਗੱਲਬਾਤ ਕਰਨ ਦੀ ਗੱਲ ਕਰਦੇ ਆ, ਸੁਪਰੀਮ ਕੋਰਟ ਵੱਲੋਂ ਹਦਾਇਤਾਂ ਦਿੱਤੀਆਂ ਜਾਂਦੀਆਂ ਕਿ ਤੁਸੀਂ ਜਾ ਕੇ ਕਿਸਾਨ ਆਗੂਆਂ ਨਾਲ ਗੱਲ ਕਰੋ। ਕੇਂਦਰ ਨੂੰ ਕਿਹਾ ਜਾਂਦਾ ਕਿ ਜੇ ਮਦਦ ਦੀ ਜ਼ਰੂਰਤ ਹੈ ਤਾਂ ਅਸੀਂ ਮਦਦ ਦੇਣ ਨੂੰ ਤਿਆਰ ਹਾਂ। ਕਿਸਾਨ ਕਹਿੰਦੇ ਅਸੀਂ ਮਦਦ ਲੈਣ ਨੂੰ ਤਿਆਰ ਹਾਂ, ਪਰ ਮਦਦ MSP ਦੀ ਦਿਓ ਨਾ।
ਜੀ
ਡੱਲੇਵਾਲ ਨੂੰ ਤਾਂ ਮਦਦ ਚਾਹੀਦੀ ਨਹੀਂ, ਉਹ ਤਾਂ ਕਹਿੰਦੇ ਕਿ ਮੈਂ ਤਾਂ ਆਪਣੇ ਆਪ ਹੀ ਕਾਇਮ ਹੋ ਜਾਵਾਂਗਾ ਜੇ MSP ਲਾਗੂ ਹੋ ਜਾਂਦੀ ਹੈ। ਯਾਨੀ ਡੱਲੇਵਾਲ ਨੇ ਪਿਛਲੇ ਦਿਨਾਂ 'ਚ, ਆਪਾਂ ਦਰਸ਼ਕਾਂ ਦੀ ਗੱਲ ਸਾਫ਼ ਕਰ ਦੇਣੀ ਚਾਹੁੰਦੇ ਹਾਂ, ਸਾਨੂੰ ਨਹੀਂ ਪਤਾ ਜਿਹੜੇ ਅਧਿਕਾਰੀ ਹੈ ਉਹ ਕੀ ਸੋਚ ਕੇ ਜਾਂਦੇ ਹੈ, ਸੀਨੀਅਰ ਪੁਲਿਸ ਅਧਿਕਾਰੀ, ਦੂਜੇ ਅਧਿਕਾਰੀ, ਪਰ ਇੱਕ ਗੱਲ ਸਥਿਤੀ ਸਾਫ਼ ਹੋ ਗਈ ਹੈ, ਜਗਜੀਤ ਸਿੰਘ ਡੱਲੇਵਾਲ ਨੇ ਕਹਿ ਦਿੱਤੀ ਹੈ ਗੱਲ ਕਿ ਜਦ ਤੱਕ MSP ਦਾ ਮਸਲਾ ਹੱਲ ਨਹੀਂ ਹੁੰਦਾ ਮੈਂ ਕੋਈ ਮੈਡੀਕਲ ਟ੍ਰੀਟਮੈਂਟ ਲੈਣ ਲਈ ਤਿਆਰ ਨਹੀਂ ਹਾਂ। ਇਹ ਗੱਲ ਇਹ ਨਹੀਂ ਕਿ ਕਿਸਾਨਾਂ ਨੂੰ ਹੀ ਪਤਾ ਹੈ, ਇਹ ਗੱਲ ਦਾ ਪੰਜਾਬ ਸਰਕਾਰ ਨੂੰ ਪਤਾ, ਹਾਲਾਂਕਿ ਜ਼ਾਹਰਾ ਤੌਰ ਤੇ ਉਸ ਜ਼ਿਕਰ ਕਰਨ ਜਾਂ ਨਾ ਕਰਨਾ, ਪਰ ਜਦੋਂ ਹਰ ਰੋਜ਼ ਮੀਟਿੰਗਾਂ ਕਰਦੇ ਆ, ਜਾ ਕੇ ਵਾਪਸ ਆ ਜਾਂਦੇ ਆ, ਕਿਹਾ ਇਹੀ ਜਾਂਦਾ ਕਿ ਜੀ ਮੈਡੀਕਲ ਟ੍ਰੀਟਮੈਂਟ ਲਈ ਅਸੀਂ ਜਾਂਦੇ ਆ, ਗੱਲਬਾਤ ਕਰਕੇ ਆਉਂਦੇ ਆ, ਜਿੱਦਾਂ ਤੁਸੀਂ ਕਹਿ ਰਹੇ ਹੋ ਮੀਟਿੰਗ ਦੇ ਮੀਟਿੰਗ, ਮੀਟਿੰਗ ਦੇ ਮੀਟਿੰਗ ਲਗਾਤਾਰ।
ਜੀ।
ਪਰ ਡੱਲੇਵਾਲ ਸਾਹਿਬ ਦਾ ਇੱਕੋ ਹੀ ਜਵਾਬ ਹੈ ਉਹ ਕਹਿੰਦੇ ਪਹਿਲਾਂ MSP ਦਾ ਗੱਲ ਜਿਹੜਾ ਮੁੱਦਾ ਉਹ ਪ੍ਰਵਾਨ ਕਰੋ, ਉਸ ਤੋਂ ਬਿਨਾਂ ਮੈਡੀਕਲ ਟ੍ਰੀਟਮੈਂਟ ਮੈਂ ਨਹੀਂ ਲਵਾਂਗਾ। ਯਾਨੀ ਕਿਹਾ ਜਾ ਸਕਦਾ ਹੈ ਕਿ ਡੱਲੇਵਾਲ ਨੇ ਆਪਣੀ ਜਾਨ ਦੀ ਬਾਜੀ ਲਾ ਰੱਖੀ ਹੈ ਕਿਸਾਨਾਂ ਦੇ ਲਈ। ਸੋ ਵਿੱਚ ਵਿਚਾਲੇ ਦੀਆਂ ਗੱਲਾਂ, ਟਾਲ ਮਟੋਲ ਦੀਆਂ ਗੱਲਾਂ, ਐਵੇਂ ਮੈਨੂੰ ਲੱਗਦਾ ਉਹ ਕਿੰਨਾਂ ਨੂੰ ਗੁੰਮਰਾਹ ਕਰਨ ਲਈ ਹੈ। ਇਹ ਤਾਂ ਜਿਹੜੇ ਇੱਦਾਂ ਦੀਆਂ ਗੱਲਾਂ ਕਰਦੇ ਉਹਨਾਂ ਨੂੰ ਪਤਾ ਹੋਏਗਾ, ਕਿਉਂਕਿ ਜਦੋਂ ਆਪਾਂ ਗੱਲ ਕਰ ਰਹੇ, ਆਪਾਂ ਕੱਲ੍ਹ ਵੀ ਜ਼ਿਕਰ ਕੀਤਾ ਸੀ, ਜੇ ਕੇਂਦਰ ਦਾ ਮੰਤਰੀ ਇਹ ਗੱਲ ਆਖ ਰਿਹਾ ਹੈ ਕਿ ਦੇਖੋ ਜੀ ਹਰਿਆਣਾ ਨੂੰ ਦੇਖੋ, ਹਰਿਆਣਾ ਦੇ ਲੋਕਾਂ ਨੇ ਭਾਜਪਾ ਨੂੰ ਜਿਤਾਤਾ, ਸੋ ਕਿਸਾਨਾਂ ਦੀ ਗੱਲ ਤਾਂ ਮੰਨੀ ਨਹੀਂ। ਇੱਥੋਂ ਕਹਿੰਦੇ ਕਿ ਸਿਆਣੇ ਨੂੰ ਤਾਂ ਇਸ਼ਾਰਾ ਹੀ ਕਾਫੀ ਹੁੰਦਾ ਹੈ, ਤੇ ਕਿਸਾਨ ਤਾਂ 700 ਤੋਂ ਉੱਪਰ ਸ਼ਹਾਦਤਾਂ ਦੇ ਚੁੱਕੇ ਆ, ਉਹਨਾਂ ਦਾ ਪਤਾ ਲੱਗ ਹੀ ਗਿਆ ਕਿ ਕੇਂਦਰ ਦਾ ਮੰਤਰੀ ਕਿਹੜੀ ਬੋਲੀ ਬੋਲਦਾ ਹੈ। ਸੋ ਗੱਲਾਂ ਬਾਤਾਂ ਤੇ ਕੋਈ ਕਿਸੇ ਦੀ ਨਿਰਭਰਤਾ ਮੈਨੂੰ ਨਹੀਂ ਲੱਗਦਾ ਕਿ ਕਿਸਾਨਾਂ ਦੀ ਹੋਏਗੀ। ਇਹੋ ਜਿਹੀ ਗੱਲਬਾਤ ਤਾਂ ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਚੰਡੀਗੜ੍ਹ 'ਚ ਕਰਵਾਈ, ਕੇਂਦਰ ਦੇ ਮੰਤਰੀ ਆ ਕੇ ਕਰਦੇ ਰਹੇ ਹੈ, ਹੋਰ ਵੀ ਚੈਨਲ ਚੱਲਦੇ ਰਹੇ ਹੈ। ਜੇ ਕੇਵਲ ਗੱਲਬਾਤ ਨਾਲ ਹੀ ਮਾਮਲਾ ਨਿਬੜਦਾ ਹੋਵੇ ਕਿ ਵੀ ਗੱਲਬਾਤ ਤੇ ਗੱਲਬਾਤ ਕਰੀ ਜਾਓ, ਫੈਸਲਾ ਕੋਈ ਲਓ ਨਾ। ਕਿਸਾਨ ਚਾਹੁੰਦੇ ਆ ਗੱਲਬਾਤ ਕਰੋ, ਪਰ ਗੱਲਬਾਤ ਫੈਸਲਾ ਕੁਨ ਹੋਣੀ ਚਾਹੀਦੀ ਹੈ। ਇਸ ਗੱਲ ਤੇ ਆ ਕੇ ਗੱਲ ਫਸੀ ਵੀ ਹੈ। ਹੁਣ ਕੇਂਦਰ ਦੀ ਨੀਤੀ ਨੂੰ ਦੇਖਦਿਆਂ ਕੇਂਦਰ ਨੇ ਜਿਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਕੇਂਦਰ ਦੇ ਮੰਤਰੀ ਨੇ ਜਿਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਕਿਸਾਨਾਂ ਨੂੰ ਤਾਂ ਸਮਝ ਪਈ ਪਈ ਹੈ। ਮੈਨੂੰ ਲੱਗਦਾ ਕਿਤੇ ਪੰਜਾਬ ਸਰਕਾਰ ਨੂੰ ਵੀ ਚੰਗੀ ਸਮਝ ਪੈ ਗਈ ਹੈ ਕਿ ਵੀ ਹੁਣ ਕੇਂਦਰ ਸੁਣਨ ਲਈ ਤਿਆਰ ਨਹੀਂ ਹੈ। ਇਸੇ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਬਾਰ-ਬਾਰ ਇਹ ਗੱਲ ਕਹਿ ਰਹੇ ਕਿ ਕੇਂਦਰ ਨੂੰ ਆਪਣੀ ਜਿੱਦ ਛੱਡਣੀ ਚਾਹੀਦੀ ਹੈ। ਕਿਧਰੇ ਇਹ ਵੀ ਕਿਹਾ ਜਾ ਰਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਗੱਲ ਤੇ ਸਟੈਂਡ ਲੈ ਚੁੱਕੇ ਆ ਕਿ ਜੇ ਕੱਲ੍ਹ ਨੂੰ ਕੋਈ ਸਥਿਤੀ ਇੱਦਾਂ ਦੀ ਆਉਂਦੀ ਹੈ ਤਾਂ ਪੰਜਾਬ ਸਰਕਾਰ ਕਿਸਾਨਾਂ ਦੇ ਨਾਲ ਖੜੇਗੀ, aamadmiparty ਕਿਸਾਨਾਂ ਦੇ ਨਾਲ।
ਜੀ।
ਇਹ ਗੱਲ ਮੈਂ ਦਰਸ਼ਕਾਂ ਦੀ ਜਾਣਕਾਰੀ ਲਈ ਇਸ ਕਰਕੇ, ਕਿਉਂਕਿ ਅਸੀਂ ਆਪਣੇ ਕੋਲੋਂ ਨਹੀਂ ਕਹਿ ਰਹੇ ਗੱਲ, ਜੋ ਪ੍ਰਸਥਿਤੀਆਂ ਦੇ ਉੱਤੇ ਕਮੈਂਟਸ ਕਰ ਰਹੇ ਹਾਂ ਅਸੀਂ ਤੁਹਾਡੇ ਨਾਲ ਸ਼ੇਅਰ ਹੀ ਕਰ ਰਹੇ ਹਾਂ, ਗੱਲ ਉਹੀ ਕਰ ਰਹੇ ਹਾਂ ਜੋ ਆਪ ਕਰ ਰਹੀ ਹੈ ਜਾਂ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਹੈ। ਕੀ ਆਖ ਰਹੇ ਹੈ? ਆਪਾਂ ਅਰਵਿੰਦ kejriwal ਨੂੰ ਸੁਣ ਲਓ, ਆਮ ਆਦਮੀ ਪਾਰਟੀ ਦੇ ਸੁਪਰੀਮੋ ਆ। ਆਮ ਆਦਮੀ ਪਾਰਟੀ ਦੇ ਸੁਪਰੀਮੋ ਇਹ ਕਹਿ ਰਿਹਾ ਹੈ ਕਿ ਵੀ ਤੁਸੀਂ ਕੇਂਦਰ ਕਿਉਂ ਨਹੀਂ ਗੱਲਬਾਤ ਕਰਦਾ ਕਿਸਾਨਾਂ ਨਾਲ, ਕਿਸਾਨਾਂ ਨਾਲ ਜ਼ਿਆਦਤੀ ਹੋ ਰਹੀ ਹੈ, ਧੱਕਾ ਹੋ ਰਿਹਾ। ਦਿੱਲੀ ਦੇ ਮੁੱਖ ਮੰਤਰੀ ਹੈ ਜਿਹੜੇ ਨਵੇਂ, ਉਹ ਲਗਾਤਾਰ ਇਹ ਗੱਲ ਕਹਿ ਰਹੇ ਹੈ ਕਿ ਕੇਂਦਰ ਨੂੰ ਕਿਸਾਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਜੇ ਅਰਵਿੰਦ kejriwal ਇਹ ਗੱਲ ਕਹਿ ਰਿਹਾ, ਦਿੱਲੀ ਦੀ ਮੁੱਖ ਮੰਤਰੀ ਇਹ ਗੱਲ ਕਹਿ ਰਹੀ ਹੈ, ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਇਸ ਗੱਲ ਦਾ ਅਹਿਸਾਸ ਹੈ ਕਿ ਕੇਂਦਰ ਗੱਲ ਸੁਣਨ ਲਈ ਤਿਆਰ ਨਹੀਂ, ਤਾਂ ਹੁਣ ਤਾਂ ਲੱਗਦਾ ਹੈ ਕਿ ਸਮੁੱਚੀ ਆਪ ਤੇ ਜਿਹੜੀਆਂ ਸਰਕਾਰਾਂ ਚਾਹੇ ਦਿੱਲੀ ਦੀਆਂ ਤੇ ਚਾਹੇ ਪੰਜਾਬ ਦੀਆਂ, ਉਹ ਕਿਸਾਨਾਂ ਦੀ ਪਿੱਠ ਤੇ ਆ ਕੇ ਖੜ ਗਈਆਂ ਔਰ ਆਉਣ ਵਾਲੇ ਸਮੇਂ 'ਚ, ਆਉਣ ਵਾਲੇ ਇੱਕ ਦੋ ਦਿਨਾਂ ਜੇ ਲੋੜ ਪਏਗੀ, ਇਸ ਗੱਲ ਦਾ ਨਿਤਾਰਾ ਵੀ ਹੋ ਜਾਏਗਾ। ਸਥਿਤੀ ਬੜੀ ਸੰਵੇਦਨਸ਼ੀਲ ਬਣੀ ਵੀ ਹੈ।
ਜੀ।
ਸੁਪਰੀਮ ਕੋਰਟ ਕਹਿ ਰਿਹਾ ਕਿ ਹੋਰ 2 ਦਿਨ ਦੇ ਤੇ ਦੇਖੋ, ਜਿਹੜੀ ਪਹਿਲੇ ਹੀ ਐਕਸਟੈਂਡ ਕੀਤਾ ਸੀ ਟਾਈਮ ਸੁਪਰੀਮ ਕੋਰਟ ਨੇ, ਪੰਜਾਬ ਸਰਕਾਰ ਨੂੰ ਸੁਪਰੀਮ ਕੋਰਟ ਕਹਿੰਦੀ ਹੈ ਕਿ ਜਾ ਕੇ ਗੱਲ ਕਰੋ। ਹੁਣ ਜੇ ਤਾਂ ਪੰਜਾਬ ਸਰਕਾਰ ਨੇ ਮਰਨ ਵਰਤ ਆਪ ਛੱਡਣਾ ਹੋਵੇ, ਫਿਰ ਤਾਂ ਜਾ ਕੇ ਗਲ 'ਚ ਪੱਲਾ ਪਾ ਕੇ ਕਹਿ ਦੇਣ ਜੀ ਅਸੀਂ ਮਰਨ ਵਰਤ ਛੱਡਤਾ। ਹੁਣ ਮਰਨ ਵਰਤ ਤਾਂ ਛਡਾਉਣਾ ਡੱਲੇਵਾਲ ਦਾ, ਕੀ ਮੁੱਖ ਮੰਤਰੀ ਭਗਵੰਤ ਮਾਨ, ਜੋ ਪੰਜਾਬ ਦੀ ਸਥਿਤੀ ਹੈ, ਸੁਪਰੀਮ ਕੋਰਟ ਦੇ ਕਹਿਣ ਤੇ ਡੱਲੇਵਾਲ ਸਾਹਿਬ ਦਾ ਮਰਨ ਵਰਤ ਧੱਕੇ ਨਾਲ ਛੁਡਾ ਸਕਦੇ ਆ? ਮੈਨੂੰ ਇਹ ਲੱਗਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਇਸ ਗੱਲ ਦਾ ਅਹਿਸਾਸ ਹੈ। ਪਹਿਲਾਂ ਉਹਨਾਂ ਨੇ ਕਹੀ ਵੀ ਹੈ ਗੱਲ ਕਿ ਸਾਡੇ ਲਈ ਡੱਲੇਵਾਲ ਦੀ ਜਾਨ ਵੀ ਕੀਮਤੀ ਹੈ, ਪਰ ਇਸ ਸਥਿਤੀ 'ਚ ਅਸੀਂ ਹੋਰ ਜਾਨਾਂ ਨਹੀਂ ਲੈ ਸਕਦੇ।
ਜੀ।
ਮੁੱਖ ਮੰਤਰੀ ਦੀ ਟਿੱਪਣੀ ਬੜੀ ਸੰਵੇਦਨਸ਼ੀਲ ਟਿੱਪਣੀ ਹੈ, ਸਧਾਰਨ ਗੱਲ ਨਹੀਂ। ਇਹ ਸਥਿਤੀ ਵੀ ਬੜੀ ਸਧਾਰਨ ਨਹੀਂ ਹੈ, ਅਸਧਾਰਨ ਸਥਿਤੀ ਬਣੀ ਹੋਈ ਹੈ। ਸੁਪਰੀਮ ਕੋਰਟ ਨੇ ਹੁਣ ਫੇਰ ਟਾਈਮ ਐਕਸਟੈਂਡ ਕੀਤਾ ਹੈ। ਹੁਣ ਟਾਈਮ ਐਕਸਟੈਂਡ ਕੀਤਾ ਉਹਨਾਂ ਨੇ, ਬਿਲਕੁਲ ਉਹ ਡੱਲੇਵਾਲ ਦੀ ਜਾਨ ਦਾ ਫਿਕਰ ਕਰ ਰਹੇ ਹੈ ਕਿ ਡੱਲੇਵਾਲ ਬਚਣੇ ਚਾਹੀਦੇ, ਉਹਨਾਂ ਨੂੰ ਕੁਛ ਹੋਣਾ ਨਹੀਂ ਚਾਹੀਦਾ। ਵਾਜਬ ਗੱਲ ਹੈ। ਪਰ ਦੂਜੇ ਪਾਸੇ ਜਿਨ੍ਹਾਂ ਨੂੰ ਕਿਹਾ ਜਾ ਰਿਹਾ, ਕਿਸਾਨ ਵੀ ਬਾਰ-ਬਾਰ ਹੱਥ ਬੰਨ੍ਹ ਕੇ ਬੇਨਤੀ ਸੁਪਰੀਮ ਕੋਰਟ ਨੂੰ ਇਹੀ ਕਰ ਰਹੇ ਹੈ ਕਿ ਜੀ ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਤੁਹਾਡਾ ਪੂਰਾ ਤਰ੍ਹਾਂ ਜੋ ਗੱਲ ਕਹੋਗੇ ਅਸੀਂ ਮੰਨਣ ਲਈ ਤਿਆਰ ਹਾਂ, ਪਰ ਕੇਂਦਰ ਨੂੰ ਤਾਂ ਕਹੋ ਨਾ ਕਿ ਸਾਡੇ ਨਾਲ ਗੱਲਬਾਤ ਦੇ ਮੁੱਦੇ ਤੇ ਆਵੇ ਤੇ ਸਾਡੀ ਗੱਲਬਾਤ ਮੰਨੇ।
ਜੀ।
ਕੇਂਦਰ ਨੇ ਤਾਂ ਅਜੇ ਤੱਕ, ਜਿਵੇਂ ਪੰਜਾਬੀ 'ਚ ਕਹਿੰਦੇ ਆ, ਪੱਲਾ ਨਹੀਂ ਫੜਾਇਆ। ਗੱਲਬਾਤ ਸ਼ੁਰੂ ਕਰਨੀ ਤਾਂ ਕੀ ਗੱਲ, ਪਾਰਲੀਮੈਂਟ ਜਿਹੜੇ ਮੈਂਬਰ ਸੀਗੇ ਸਾਰੇ ਮੀਡੀਆ ਵਾਲੇ, ਉਹਨਾਂ ਨੇ ਜਿਹੜਾ ਉਹਨਾਂ ਦੀ ਹਾਜ਼ਰੀ ਜੋ ਕੇਂਦਰੀ ਮੰਤਰੀ ਨੇ ਬਿਆਨ ਦਿੱਤਾ, ਉਹ ਤੋਂ ਸਾਫ਼ ਹੋ ਗਿਆ। ਉਹ ਕਹਿੰਦੇ ਅਸੀਂ ਤਾਂ ਪਹਿਲਾਂ ਹੀ ਇੰਨਾ ਕੁਝ ਕਰ ਰਹੇ ਹਾਂ, ਖਾਦਾਂ ਤੇ ਸਬਸਿਡੀ ਦੇਤੀ ਹੈ, ਹੋਰ ਇੰਨਾ ਜਿਹੜਾ ਖਾਦਾਂ ਤੇ ਜਿਹੜੀਆਂ ਕੰਪਨੀਆਂ ਨੂੰ ਇੰਨਾ ਕਹਿ ਰਹੇ ਹਾਂ ਕਿ ਵੀ ਸਸਤੀ ਖਾਦ ਪਵੇ, ਕਿਸਾਨਾਂ ਨੂੰ ਫਾਇਦਾ ਹੋਣਾ ਚਾਹੀਦਾ ਹੈ। ਐਮਐਸਪੀ ਦੇ ਮੁੱਦੇ ਤੇ ਹਰਿਆਣਾ ਦੇ ਮੁੱਖ ਮੰਤਰੀ ਨੂੰ ਇਸੇ ਕੰਮ ਤੇ ਲਾਇਆ ਹੋਇਆ ਹੈ। ਬਾਰ-ਬਾਰ ਬੋਲਦੇ ਆ ਕਿ ਜੇ 24 ਫਸਲਾਂ ਤੇ ਅਸੀਂ ਹਰਿਆਣੇ ਵਾਲੇ ਐਮਐਸਪੀ ਦੇ ਸਕਦੇ ਹਾਂ, ਪੰਜਾਬ ਵਾਲੇ ਕਿਉਂ ਨਹੀਂ? ਕਿਸਾਨ ਪੁੱਛਦੇ ਕਿਹੜੀ ਐਮਐਸਪੀ ਦਾ ਫਾਰਮੂਲਾ, ਸਾਨੂੰ ਦੱਸ ਤਾਂ ਦਿਓ। ਸੋ ਇਹੋ ਜਿਹੀ ਸਥਿਤੀ ਬਣੀ ਵੀ ਹੈ, ਬਹੁਤ ਹੀ ਸੰਵੇਦਨਸ਼ੀਲ ਮੁੱਦਾ ਇਸ ਵੇਲੇ ਬਣਿਆ ਹੋਇਆ ਹੈ। ਸਾਰਿਆਂ ਦੇ ਨਜ਼ਰਾਂ ਕੇਂਦਰ ਵੱਲ ਹੈ, ਕੇਂਦਰ ਨੂੰ ਪਹਿਲ ਕਦਮੀ ਕਰਨੀ ਚਾਹੀਦੀ ਹੈ। ਪੰਜਾਬ ਦੇ ਮੁੱਖ ਮੰਤਰੀ ਵੀ ਇਹ ਗੱਲ ਆਖ ਰਹੇ ਆ ਕਿ ਕੇਂਦਰ ਇਸ ਮਾਮਲੇ ਤੇ ਪਹਿਲ ਕਦਮੀ ਕਰੇ, ਕਿਸਾਨਾਂ ਨਾਲ ਗੱਲਬਾਤ ਕਰਕੇ ਮਾਮਲਾ ਨਿਬੇੜਿਆ ਜਾਵੇ। ਇਸੇ 'ਚ ਡੱਲੇਵਾਲ ਦੀ ਜਾਨ ਬਚੇਗੀ, ਇਸੇ 'ਚ ਹੀ ਕਰੋੜਾਂ ਕਰੋੜਾਂ ਦੀ ਜਿਹੜੀ ਹੋਰ ਕਿਸਾਨ ਆ ਜਿਨ੍ਹਾਂ ਦੀ ਜਾਨ ਇਸ ਵੇਲੇ ਆਂਦੇ ਕੜਿੱਕੀ ਚ ਆਈ ਵੀ ਹੈ, ਉਹਨਾਂ ਨੂੰ ਵੀ ਰਾਹਤ ਮਿਲੇਗੀ। ਜੀ ਬਲਵਿੰਦਰ।
ਜੀ ਜੀ। ਸੋ ਕਿਸਾਨਾਂ ਤੋਂ ਹਟ ਕੇ ਦੂਜੀ ਗੱਲ ਕਰਦੇ ਹਾਂ ਜੀ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ, ਜੋ ਕਿ ਲਗਾਤਾਰ ਸੰਘਰਸ਼ ਕਰ ਰਿਹਾ ਵੀ ਅਸੀਂ ਪੰਜਾਬ ਦੇ ਵਿੱਚ ਮੁੜ ਤੋਂ ਕਿਵੇਂ ਆਪਣੀ ਹੋਂਦ ਬਚਾ ਸਕੀਏ, ਸਾਡੇ ਨਾਲ ਲੋਕ ਜੁੜਨ। ਤੇ ਹੁਣ ਅੱਜ ਦਲਜੀਤ ਸਿੰਘ ਚੀਮਾ ਉਹਨਾਂ ਵੱਲੋਂ ਟਵੀਟ ਕੀਤਾ ਗਿਆ ਹੈ ਕਿ ਮਾਘੀ ਦੇ ਮੇਲੇ ਦੇ ਦੌਰਾਨ ਅਸੀਂ ਉੱਥੇ ਪ੍ਰੈਸ ਕਾਨਫਰੰਸ ਜ਼ਰੂਰ ਰੱਖਾਂਗੇ। ਹਾਲਾਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਘੱਟ ਬੋਲ ਰਹੇ ਨੇ ਅੱਜ ਕੱਲ੍ਹ, ਪਰ ਇੱਕ ਕਾਨਫਰੰਸ ਰੱਖਣੀ ਇਹਨਾਂ ਨੂੰ ਡਰ ਵੀ ਹੈ ਕਿਤੇ ਨਾ ਕਿਤੇ ਸਾਡਾ ਕਿਤੇ ਜਮਾਂ ਹੀ ਪੰਜਾਬ ਦੇ ਵਿੱਚ ਵਜੂਦ ਖਤਮ ਨਾ ਹੋ ਜਾਵੇ, ਕਿਉਂਕਿ ਇਹ ਲਗਾਤਾਰ ਆਏ ਸਾਲ ਉੱਥੇ ਪ੍ਰੈਸ ਕਾਨਫਰੰਸ ਰੱਖਦੇ ਨੇ ਤੇ ਕਈ ਮੁੱਦੇ ਚੁੱਕਦੇ ਨੇ ਜੀ।
ਦੇਖੋ, ਮਾਘੀ ਦੇ ਮੇਲੇ ਤੇ ਕਾਨਫਰੰਸ ਕਰਨੀ ਜਾਂ ਪ੍ਰੈਸ ਕਾਨਫਰੰਸ ਕਰਨੀ akalidal, ਸ਼੍ਰੋਮਣੀ akalidal ਦਾ ਜਦੋਂ ਆਪਾਂ ਜ਼ਿਕਰ ਕਰਦੇ ਹਾਂ, ਜਿਹਦੀ ਲੰਬੇ ਸਮੇਂ ਤੋਂ ਅਗਵਾਈ ਬਾਦਲ ਪਰਿਵਾਰ ਕਰਦਾ ਰਿਹਾ, ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਤੇ ਹੁਣ ਸੁਖਬੀਰ ਸਿੰਘ ਬਾਦਲ।
ਜੀ,
ਤੇ ਜੇ ਆਪਾਂ ਬਲਵਿੰਦਰ ਸਿੰਘ ਭੂੰਦੜ ਦੀ ਗੱਲ ਕਰ ਲਈਏ, ਜਿਹੜੇ ਕਾਰਜਕਾਰੀ ਪ੍ਰਧਾਨ ਹੈ, ਉਹ ਵੀ ਬਾਦਲਾਂ ਨਾਲ ਬੜਾ ਨਜ਼ਦੀਕੀ ਲੰਬੇ ਸਮੇਂ ਤੋਂ, ਸਾਲਾਂ ਤੋਂ ਨਹੀਂ ਦਹਾਕਿਆਂ ਤੋਂ ਚੰਗਾ ਸੰਬੰਧ ਰੱਖਦੇ ਆ। ਸੋ ਮਾਘੀ ਮੁਕਤਸਰ ਦਾ ਮੇਲਾ ਹੈ, ਪਵਿੱਤਰ ਦਿਹਾੜਾ, ਉਸ ਮੌਕੇ ਦੇ ਉੱਤੇ akalidal ਆਪਣੀ ਹੋਂਦ ਦਾ ਪ੍ਰਗਟਾਵਾ ਲਾਜ਼ਮੀ ਤੌਰ ਤੇ ਕਰੇਗਾ, ਪਰ ਖਿਲਾਰਾ ਬਹੁਤ ਵੱਡਾ ਪੈ ਚੁੱਕਾ ਹੈ। ਇਹਦੇ ਚੱਲਦਿਆਂ ਹੁਣ ਉਹ ਕਾਨਫਰੰਸ ਕੀ ਇਹਨਾਂ ਲਈ ਕੋਈ ਲਾਭਕਾਰੀ ਹੋਏਗੀ ਕਿ ਨਹੀਂ ਹੋਏਗੀ? ਅੱਜ ਦੀਆਂ ਪ੍ਰਸਥਿਤੀਆਂ ਜਿਸ ਤਰੀਕੇ ਨਾਲ ਆਪਾਂ ਗੱਲ ਕਰ ਰਹੇ ਹਾਂ, ਗਿਆਨੀ ਹਰਪ੍ਰੀਤ ਸਿੰਘ ਦਮਦਮਾ ਸਾਹਿਬ ਦੇ ਜਿਹੜੇ ਤਤਕਾਲੀ ਜਥੇਦਾਰ ਆ, ਹੁਣ ਕਿਉਂਕਿ ਹਟਾਏ ਜਾ ਚੁੱਕੇ ਹੋਣਗੇ ਕਿ ਨਹੀਂ ਹੋਣਗੇ ਦੇਖਿਆ ਜਾਏਗਾ। ਇਸੇ ਤਰੀਕੇ ਨਾਲ akalidal ਸੁਧਾਰ ਲਹਿਰ ਦੇ ਆਗੂ, ਉਹਨਾਂ ਵੱਲੋਂ ਅੱਜ ਜਦੋਂ ਆਪਾਂ ਜ਼ਿਕਰ ਕਰ ਰਹੇ ਹਾਂ ਤਾਂ ਹੁਣ ਐਨ ਉਸ ਮੌਕੇ ਦੇ ਉੱਤੇ ਜਾ ਕੇ ਉਹਨਾਂ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਆਪਣਾ ਮੈਮੋਰੰਡਮ ਦਿੱਤਾ, ਪੱਤਰ ਸੌਂਪਿਆ। ਉਹਨਾਂ ਨੇ ਕਿਹਾ ਇਸ ਗੱਲ ਦਾ ਕਿ ਜੋ 2 ਦਸੰਬਰ ਨੂੰ ਅਕਾਲ ਤਖਤ ਦੀ ਫਸੀਲ ਤੋਂ ਫੈਸਲੇ ਸੁਣਾਏ ਗਏ ਸੀ ਸਿੰਘ ਸਾਹਿਬਾਨ ਵੱਲੋਂ, ਉਹ ਫੈਸਲਿਆਂ ਨੂੰ ਇਨ ਬਿਨ ਲਾਗੂ ਕਰਨਾ ਚਾਹੀਦਾ ਹੈ। ਉਹਨਾਂ ਨੇ ਇਹ ਵੀ ਖਦਸ਼ਾ ਪ੍ਰਗਟ ਕੀਤਾ, ਮੀਡੀਆ ਜਾ ਕੇ ਗੱਲ ਕੀਤੀ, ਕੋਈ ਲੁਕੀ ਛਿਪੀ ਗੱਲ ਨਹੀਂ। ਉਹਨਾਂ ਨੇ ਕਹੀ ਹੈ ਇਹ ਗੱਲ ਕਿ ਜਿਹੜੇ ਦੂਜਾ ਅਕਾਲੀ ਜੀ ਦੀ ਅਗਵਾਈ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਸਾਥੀ ਕਰ ਰਹੇ ਹੈ, ਉਹ ਲੱਗਦਾ 2 ਦਸੰਬਰ ਦੇ ਜਿਹੜੇ ਫੈਸਲੇ ਲਏ ਗਏ ਉਹਨਾਂ ਨੂੰ ਲਾਗੂ ਕਰਨ ਤੋਂ ਕੰਨੀ ਕਤਰਾ ਰਹੇ ਹੈ। ਉਹ ਕਹਿੰਦੇ ਕਿ ਭਗੌੜੇ ਹੋ ਰਿਹਾ ਹੈ, ਜੋ ਸਿੰਘ ਸਾਹਿਬਾਨ ਦਾ ਫੈਸਲਾ ਲਿਆ, ਅਕਾਲ ਤਖਤ ਲਏ ਫੈਸਲੇ ਹੈ, ਉਹਨਾਂ ਤੋਂ ਪਿੱਛੇ ਹਟ ਰਿਹਾ। ਉਹਨਾਂ ਨੂੰ ਕਹਿੰਦੇ ਦੁਬਾਰਾ ਤਲਬ ਕੀਤਾ ਜਾਵੇ ਅਕਾਲ ਤਖਤ ਸਾਹਿਬ ਤੇ ਕਿ ਕਿਉਂ ਨਹੀਂ ਫੈਸਲਿਆਂ ਨੂੰ ਲਾਗੂ ਕੀਤਾ ਜਾ ਰਿਹਾ। ਇਹੋ ਜਿਹੀ ਸਥਿਤੀ ਬਣੀ ਵੀ ਹੈ, ਇਹੋ ਜਿਹੀ ਸਥਿਤੀ 'ਚ ਮਾਘੀ ਮੇਲਾ ਵੀ ਆ ਰਿਹਾ, ਪਰ ਦੂਜੇ ਪਾਸੇ ਵੱਡੀਆਂ ਪ੍ਰਸਥਿਤੀਆਂ ਜਿਹੜੀਆਂ ਹੈਗੀਆਂ ਪੰਥ ਦੇ ਅੰਦਰ, ਜਿਹਨਾਂ ਦਾ ਸਾਹਮਣਾ akalidal ਨੂੰ ਵੀ ਕਰਨਾ ਪੈ ਰਿਹਾ। ਅਕਾਲੀ ਸੁਧਾਰ ਲਹਿਰ ਦੇ ਆਗੂ ਕੀ ਫੈਸਲਾ ਕਰਦੇ ਆ ਤੇ ਫਿਰ ਸਾਰਾ ਮਾਮਲਾ ਆ ਕੇ ਕਿਸੇ ਹੱਦ ਤੱਕ ਸਿੰਘ ਸਾਹਿਬਾਨ ਅਕਾਲ ਤਖਤ ਦੇ ਜਥੇਦਾਰ ਦੇ ਸਾਹਮਣੇ ਵੀ ਚਲਿਆ ਜਾਂਦਾ ਹੈ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਦਾ ਮਾਮਲਾ ਵੀ ਹੈ, ਅਕਾਲੀ ਸੁਧਾਰ ਲਹਿਰ ਦਾ ਮਾਮਲਾ ਵੀ ਹੈ। ਜਿਹੜੇ ਸਿੰਘ ਸਾਹਿਬਾਨ ਨੇ ਫੈਸਲਾ ਸੁਣਾਇਆ ਸੀ ਉਹਨਾਂ ਨੂੰ ਲਾਗੂ ਕਰਨ ਦਾ ਮੁੱਦਾ, ਉਹਨੂੰ ਕੌਣ ਅਮਲੀ ਜਾਮਾ ਪਹਿਨਾਏਗਾ? ਜੇ ਅਮਲੀ ਜਾਮਾ ਜਿੱਦਾਂ ਅੱਜ ਉੱਥੇ ਆਗੂਆਂ ਨੇ ਪੇਸ਼ ਹੋ ਕੇ ਗੱਲ ਕੀਤੀ ਹੈ, ਜੇ ਨਹੀਂ ਪਹਿਨਾਇਆ ਜਾਂਦਾ ਤਾਂ ਫਿਰ ਕੌਣ ਹੈ ਜ਼ਿੰਮੇਵਾਰ?
ਜੀ
ਜੀ ਬਲਵਿੰਦਰ
ਜੀ। ਸੋ ਚਲੋ ਇਹ ਤਾਂ ਗੱਲ ਵੱਖ ਰਹੇਗੀ ਵੀ ਕੀ ਹੋਏਗਾ ਕੀ ਨਹੀਂ ਹੋਏਗਾ akalidal ਦੇ ਨਾਲ, ਪਰ ਜਿਹੜੀ ਇੱਕ ਵੱਡੀ ਚੁਣੌਤੀ ਖੜ੍ਹੀ ਹੋ ਗਈ ਜੀ ਉਹ ਭਾਈ ਅੰਮ੍ਰਿਤਪਾਲ ਸਿੰਘ ਜੋ ਕਿ ਐਮਪੀ ਨੇ ਜੀ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ। ਉਹਨਾਂ ਦੇ ਪਿਤਾ ਤਰਸੇਮ ਸਿੰਘ ਲਗਾਤਾਰ ਪੰਜਾਬੀ ਨੌਜਵਾਨਾਂ ਨੂੰ ਕਹਿੰਦੇ ਹੋਏ ਨਜ਼ਰ ਆਉਂਦੇ ਵੀ ਤੁਸੀਂ ਐਸਜੀਪੀਸੀ ਦੀਆਂ ਵੋਟਾਂ ਬਣਾਓ। ਹਾਲਾਂਕਿ ਕਿਤੇ ਨਾ ਕਿਤੇ ਚਰਚਾ ਸੀ, ਉਹਨਾਂ ਕਿਹਾ ਕਿ ਅਸੀਂ ਪੰਜਾਬ ਦੇ ਵਿੱਚ ਇੱਕ ਵੱਡੀ ਪਾਰਟੀ ਖੜ੍ਹੀ ਕਰ ਸਕਦੇ ਹਾਂ, ਉਹ ਕਰ ਵੀ ਸਕਦੇ ਨੇ ਕਿਉਂਕਿ ਦੋ ਐਮਪੀ ਹੋ ਗਏ ਜੀ, ਇੱਕ ਤਾਂ ਸਰਬਜੀਤ ਸਿੰਘ ਖਾਲਸਾ ਜੋ ਕਿ ਫਰੀਦਕੋਟ ਤੋਂ ਐਮਪੀ ਨੇ ਤੇ ਦੂਜੇ ਪਾਸੇ ਅੰਮ੍ਰਿਤਪਾਲ ਸਿੰਘ ਜੋ ਕਿ ਆਪ ਐਮਪੀ ਨੇ। ਦੋ ਐਮਪੀ ਪੰਜਾਬ ਦੇ ਵਿੱਚ ਨਵੀਂ ਪਾਰਟੀ ਬਣਾਉਣਗੇ ਤੇ ਐਸਜੀਪੀਸੀ ਦੀ ਚੋਣਾਂ ਵੀ ਲੜਨਗੀਆਂ। ਇਹ ਵੀ ਨਾ ਕਿਤੇ ਨਾ ਕਿਤੇ ਸ਼੍ਰੋਮਣੀ akalidal ਇੱਕ ਵੱਡੀ ਚੁਣੌਤੀ ਬਣ ਗਏ ਨੇ ਜੀ।
ਜੀ ਬਲਵਿੰਦਰ, ਅਕਾਲੀ ਦਲ ਵਾਲੇ ਸਵਾਲ ਤਾਂ ਪਹਿਲਾਂ ਵਾਲਾ ਵੀ ਅਹਿਮ ਸੀ ਔਰ ਜੋ ਹੁਣ ਤੁਸੀਂ ਗੱਲ ਕਰ ਰਹੇ, ਮੈਨੂੰ ਲੱਗਦਾ ਕਿ ਉਸ ਤੋਂ ਵੀ ਠੋਕਵਾਂ ਸਵਾਲ ਹੈ ਤੁਹਾਡਾ। ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਕਿਉਂਕਿ ਮਾਘੀ ਦੇ ਮੇਲੇ ਤੇ ਜਿਸ ਤਰੀਕੇ ਦਾ ਐਲਾਨ ਆ ਰਿਹਾ, ਪਾਰਲੀਮੈਂਟ ਮੈਂਬਰ ਨੇ ਫਰੀਦਕੋਟ ਤੋਂ ਖਾਲਸਾ ਜੀ, ਇਹਦੇ ਅੰਮ੍ਰਿਤਪਾਲ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਉਹ ਖਡੂਰ ਸਾਹਿਬ ਤੋਂ ਪਾਰਲੀਮੈਂਟ ਦਾ ਮੈਂਬਰ ਹਨ ਨਹੀਂ।
ਜੀ।
ਕੇਵਲ ਪਾਰਲੀਮੈਂਟ ਮੈਂਬਰ ਨਹੀਂ, ਦੋਨੇ ਜਿਹੜੇ ਆਗੂ ਹੈ ਉਹ ਪੰਥਕ ਆਗੂਆਂ ਦੇ ਤੌਰ ਤੇ ਵੀ ਜਾਣੇ ਜਾਂਦੇ ਆ। ਸੋ ਉਹਨਾਂ ਨੇ ਐਲਾਨ ਕੀਤਾ ਕਿ ਉਸ ਮੌਕੇ ਤੇ ਨਵੀਂ ਕੋਈ ਪਾਰਟੀ, ਪੰਥਕ ਪਾਰਟੀ ਦਾ ਐਲਾਨ ਕੀਤਾ ਜਾ ਸਕਦਾ ਹੈ। ਜੇ ਇਹ ਬਦਲਵਾਂ ਐਲਾਨ ਹੁੰਦਾ ਹੈ, ਇੱਕ ਪਾਸੇ ਅਕਾਲੀ ਦਲ ਵੱਡੇ ਸੰਕਟ ਦਾ ਸਾਹਮਣਾ ਕਰ ਰਿਹਾ ਹੈ, ਅਜੇ ਇਹ ਨਹੀਂ ਫੈਸਲਾ ਹੋ ਪਾ ਰਿਹਾ ਕਿ ਸੁਖਬੀਰ ਬਾਦਲ ਹੋਣੀ ਪ੍ਰਧਾਨ ਦੀ ਕੁਰਸੀ ਤੇ ਰਹਿਣਗੇ ਕਿ ਨਹੀਂ ਰਹਿਣਗੇ, ਕਿਉਂਕਿ ਕਹਿੰਦਿਆਂ ਕਹਿੰਦਿਆਂ ਜਨਵਰੀ ਦੀ ਗੱਲ ਸੀ, ਹੁਣ ਤਾਂ ਜਨਵਰੀ ਵੀ ਆ ਗਈ ਹੈ। ਜਨਵਰੀ ਦੇ ਪਹਿਲੇ ਹਫ਼ਤੇ ਕਹਿੰਦੇ ਸੀ ਮੀਟਿੰਗ ਰੱਖਾਂਗੇ, ਅੱਜ 2 ਤਰੀਕ ਵੀ ਨਿਕਲ ਗਈ ਹੈ। ਸੋ ਕੋਰ ਕਮੇਟੀ ਦੀ ਮੀਟਿੰਗ ਹੁੰਦੀ ਹੈ, ਉਹਦੇ 'ਚ ਫੈਸਲਾ ਕੀ ਲਿਆ ਜਾਂਦਾ ਹੈ, ਜੇ ਫੈਸਲਾ 2 ਦਸੰਬਰ ਦੇ ਮੁਤਾਬਕ ਲਿਆ ਜਾਂਦਾ ਹੈ, ਉਹਦੇ ਕੀ ਨਤੀਜੇ ਸਾਹਮਣੇ ਆਉਣਗੇ। ਤੇ ਉਹਦੇ ਚੱਲਦਿਆਂ ਹੁਣ ਜਿਹੜਾ ਹੈਗਾ ਪੰਥਕ ਆਗੂਆਂ ਤੋਂ ਵੱਡੇ ਪੰਥਕ ਆਗੂ ਜਿਹੜੇ ਪਾਰਲੀਮੈਂਟ ਮੈਂਬਰ ਵੀ ਹੈ, ਉਹਨਾਂ ਵੱਲੋਂ ਜਿਹੜਾ ਐਲਾਨ ਕੀਤਾ ਗਿਆ ਪੰਥਕ ਧਿਰ ਦਾ, ਪੰਥਕ ਪਾਰਟੀ ਬਣਾਉਣ ਦਾ, ਇਹ ਆਪਣੇ ਆਪ 'ਚ ਸ਼੍ਰੋਮਣੀ ਅਕਾਲੀ ਦਲ ਲਈ ਇੱਕ ਵੱਡੀ ਚੁਣੌਤੀ ਹੈ, ਕਿਉਂਕਿ ਇੱਧਰ ਤਾਂ ਪੰਜਾਬੀ ਜਿਹਨੂੰ ਕਹਿੰਦੇ ਆ ਕੰਮ ਇਸ ਵੇਲੇ ਘੱਟੋ ਘੱਟ ਮੈਂ ਕਹਿ ਸਕਦਾ ਖੱਖੜੀਆਂ ਕਰੇਲੇ ਹੋਇਆ ਪਿਆ, ਕੋਈ ਇੱਧਰ ਹੈ, ਕੋਈ ਉੱਧਰ ਹੈ, ਕੋਈ ਪੰਥਕ ਲਹਿਰ ਵੱਲ ਆਪਣਾ ਜ਼ੋਰ ਲਗਾ ਰਿਹਾ, ਕੋਈ ਸੁਖਬੀਰ ਬਾਦਲ ਦੀ ਗੱਲ ਕਰ ਰਿਹਾ, ਕੋਈ ਸਿੰਘ ਸਾਹਿਬਾਨ ਨੂੰ ਮਿਲ ਰਿਹਾ, ਕੋਈ ਐਸਜੀਪੀਸੀ ਦੀ ਮੀਟਿੰਗ ਦੀ ਵੇਟ ਕਰ ਰਿਹਾ। ਯਾਨੀ ਬਹੁਤ ਕੁਝ ਜੇ ਇਹਨਾਂ ਇਕੱਲਿਆਂ ਬਾਰੇ ਗੱਲ ਕਰਨੀ ਹੋਵੇ ਤਾਂ ਆਪਾਂ ਸਾਰਾ ਪ੍ਰੋਗਰਾਮ ਇਸੇ ਮੁੱਦੇ ਤੇ ਹੀ ਕਰ ਸਕਦੇ ਹਾਂ। ਸੋ ਉਹੋ ਜਿਹੀ ਸਥਿਤੀ ਦੇ ਵਿੱਚ ਚੱਲਦੇ ਹਾਂ, ਜਿਹੜੇ ਦੋ ਪੰਥਕ ਆਗੂਆਂ ਉਹਨਾਂ ਵੱਲੋਂ ਐਲਾਨ ਕੀਤਾ ਗਿਆ, ਸਾਰਿਆਂ ਦੀਆਂ ਨਜ਼ਰਾਂ ਵੀ ਬਣੀਆਂ ਰਹਿਣਗੀਆਂ। ਔਰ ਜੇ ਕਿਧਰੇ ਪੰਥਕ ਹਲਕਿਆਂ ਨੇ ਉਹ ਧਿਰ ਨੂੰ ਚੁੱਕ ਲਿਆ ਤਾਂ ਅਕਾਲੀ ਦਲ ਲਈ ਆਉਣ ਵਾਲੇ ਸਮੇਂ 'ਚ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਆਮ ਚੋਣਾਂ ਹੋਣ, ਚਾਹੇ ਪੋਲੀਟੀਕਲ ਗੱਲ ਹੋਵੇ, ਅਕਾਲੀ ਦਲ ਤੇ ਐਸਜੀਪੀਸੀ ਜਿਹੜੀ ਮੌਜੂਦਾ ਲੀਡਰਸ਼ਿਪ ਹੈ, ਵੱਡੀ ਚੁਣੌਤੀ ਖੜੀ ਹੋ ਸਕਦੀ ਹੈ। ਜੀ ਬਲਵਿੰਦਰ।
ਜੀ, ਸੋ ਇੱਕ ਖਬਰ ਰਹਿ ਗਈ ਸੀ ਵਿੱਚ ਆਪਣੇ ਨਾਲੇ ਵੀ ਦਲਜੀਤ ਦੋਸਾਂਝ ਜੋ ਕਿ ਕਾਫੀ ਚਰਚਾ ਦੇ ਵਿੱਚ ਨੇ ਆਪਣੇ ਪ੍ਰੋਗਰਾਮਾਂ ਨੂੰ ਲੈ ਕੇ, ਜਿੱਥੇ ਜਿੱਥੇ ਸ਼ੋਅ ਲਾਉਂਦੇ ਨੇ ਪੰਜਾਬੀ ਕੀ ਹਰੇਕ ਵਰਗ ਉਹਨਾਂ ਦਾ ਸ਼ੋਅ ਦੇਖਣ ਜਾਂਦਾ ਤੇ ਇੱਕ ਲੋਕਾਂ ਦੇ ਵਿੱਚ ਅਲੱਗ ਹੀ ਤਰ੍ਹਾਂ ਦਾ ਮਾਹੌਲ ਜਿਹਾ ਸਿਰਜ ਜਾਂਦਾ ਵੀ ਦਲਜੀਤ ਦੋਸਾਂਝ ਆ ਰਹੇ ਨੇ। ਤੇ ਉੱਥੇ ਹੀ ਪ੍ਰਧਾਨ ਮੰਤਰੀ ਨਰਿੰਦਰ modi ਵੀ ਫੈਨ ਹੋ ਗਏ ਨੇ ਦਲਜੀਤ ਦੋਸਾਂਝ ਦੇ, ਜਿੱਥੇ ਦਲਜੀਤ ਦੋਸਾਂਝ ਵੱਲੋਂ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਗਾਣਾ ਸੁਣਾਇਆ ਗਿਆ, ਪ੍ਰਧਾਨ ਮੰਤਰੀ ਟੇਬਲ ਵਜਾਉਂਦੇ ਹੋਏ ਨਜ਼ਰ ਵੀ ਆਏ ਨੇ। ਪਰ ਕਿਤੇ ਨਾ ਕਿਤੇ ਇੱਕ ਵੱਡੀ ਕਿਸਾਨਾਂ ਨੂੰ ਖੜਕਦੀ ਗੱਲ ਨਜ਼ਰ ਆਈ ਹੈ ਵੀ ਦਲਜੀਤ ਦੋਸਾਂਝ ਪੰਜਾਬੀ ਹੋ ਕੇ ਕਿਸਾਨੀ ਦੀ ਗੱਲ ਨਹੀਂ ਕਰ ਸਕੇ ਪ੍ਰਧਾਨ ਮੰਤਰੀ ਨਰਿੰਦਰ modi ਕੋਲੇ, ਕਿਉਂਕਿ ਕਿਸਾਨ ਲਗਾਤਾਰ ਆਵਾਜ਼ ਚੁੱਕ ਰਹੇ ਨੇ ਕਿ ਸਾਡੀ ਗੱਲ ਕੋਈ ਕੇਂਦਰ ਤੱਕ ਪਹੁੰਚਾਵੇ, ਕੇਂਦਰ ਸਾਡੇ ਨਾਲ ਗੱਲ ਕਰੇ। ਅਜਿਹੀ ਮੁਲਾਕਾਤ ਦਾ ਕੀ ਫਾਇਦਾ ਜੇ ਤੁਸੀਂ ਸਾਡੇ ਗੱਲ ਹੀ ਨਹੀਂ ਕਰ ਸਕਦੇ ਜੀ?
ਜਿਹੜੀ ਤੁਸੀਂ ਗੱਲ ਕੀਤੀ ਹੈ, ਖਬਰ ਜਿਹੜੀ ਤੁਸੀਂ ਕਹਿ ਰਹੇ ਖਬਰ ਇਹ ਨਹੀਂ, ਇਹ ਤਾਂ ਐਸੀ ਖਬਰ ਹੈ ਜਿੱਦਾਂ ਬੱਚੇ ਇੱਕ ਬਾਲ ਨੂੰ ਕਹਿੰਦੇ ਨਾ ਤੇ ਜਦੋਂ ਛੱਡਦੇ ਆ ਬੁੜ ਕੇ ਉਦੋਂ ਵੀ ਉੱਚੀ ਜਾਂਦੀ ਹੈ।
ਜੀ।
ਸੋ ਇਹ ਖਬਰ ਨੇ ਤਾਂ ਆਪਣੇ ਆਉਣਾ ਹੀ ਆਉਣਾ ਸੀ, ਆਪਾਂ ਲੈ ਲਿਆ। ਤੁਸੀਂ ਜਿਸ ਮੁੱਦੇ ਦੀ ਗੱਲ ਕੀਤੀ ਹੈ, ਦੇਖੋ ਦਲਜੀਤ ਦੋਸਾਂਝ ਇਸ ਵੇਲੇ ਕੇਵਲ ਪੰਜਾਬ ਦਾ ਨਹੀਂ, ਆਪਣੇ ਦੇਸ਼ ਦਾ ਨਹੀਂ, ਕੌਮਾਂਤਰੀ ਪੱਧਰ ਤੇ ਅਦਾਕਾਰ ਤੇ ਇੱਕ ਗੀਤਕਾਰ ਦੇ ਤੌਰ ਤੇ ਆਪਣੀ ਜਿਹੜੀ ਇੱਕ ਪ੍ਰਸਿੱਧੀ, ਆਪਣੀ ਪਰਸਨੈਲਿਟੀ ਉਹ ਬਣਾ ਚੁੱਕੇ ਹੈ। ਜਿੱਥੇ ਕਿਤੇ ਜਾਂਦੇ ਆ ਬੱਲੇ ਬੱਲੇ ਹੁੰਦੀ ਹੈ।
ਜੀ
ਇੱਕ ਦਿਨ ਪਹਿਲਾਂ ਲੁਧਿਆਣੇ 'ਚ ਪ੍ਰੋਗਰਾਮ ਨਵੇਂ ਸਾਲ ਦੇ ਮੌਕੇ ਤੇ ਕਰਕੇ ਹਟੇ ਹੈ। ਉੱਥੇ ਆਪਾਂ ਕਿਹਾ ਸੀ ਕਿ ਸ਼ਾਇਦ ਵਾਹਦ ਉਹ ਇੱਕ ਆਪਣੇ ਆਪ 'ਚ ਅਜਿਹਾ ਸਿੰਗਰ ਹੋਏਗਾ ਜਿਹਨੇ ਪਗੜੀਆਂ ਦਾ ਲੰਗਰ ਲਾਇਆ, ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਨ ਲਈ ਬਹੁਤ ਗੱਲਾਂ, ਔਰ ਕਈਆਂ ਨੂੰ ਉਹਦੀਆਂ ਗੱਲਾਂ ਬਹੁਤੀਆਂ ਚੁਭਦੀਆਂ ਵੀ ਹੈ, ਤਕਲੀਫ ਵੀ ਹੁੰਦੀ ਹੈ। ਹੁਣ ਤੁਸੀਂ ਗੱਲ ਕਰ ਰਹੇ ਹੋ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਦੀ, ਦੇਖੋ ਇੱਕ ਤਾਂ ਪਹਿਲੂ ਇਹ ਹੈ ਕਿ ਜਿਹੜਾ ਪੰਜਾਬੀ ਦਾ ਕਲਾਕਾਰ ਹੈ ਦਲਜੀਤ ਦੋਸਾਂਝ, ਜਿਹੜਾ ਇੱਕ ਦਿਨ ਪਹਿਲਾਂ ਲੁਧਿਆਣਾ 'ਚ ਪਗੜੀਆਂ ਦਾ ਲੰਗਰ ਵੀ ਲਾ ਕੇ ਗਿਆ ਤੇ ਪੰਜਾਬੀ ਮਾਂ ਬੋਲੀ ਦੀ ਕੌਮਾਂਤਰੀ ਪੱਧਰ ਤੇ ਸੇਵਾ ਵੀ ਕਰ ਰਿਹਾ, ਤੇ ਪ੍ਰਧਾਨ ਮੰਤਰੀ ਵੱਲੋਂ ਉਸ ਦੇ ਨਾਲ ਮੁਲਾਕਾਤ ਕਰਨੀ ਆਪਣੇ ਆਪ 'ਚ ਵੱਡੀ ਤੇ ਅਹਿਮ ਗੱਲ ਹੈ। ਕਿਉਂਕਿ ਜੇ ਕੈਨੇਡਾ ਜਾਂਦਾ ਹੈ, ਉੱਥੋਂ ਦਾ ਪ੍ਰਾਈਮ ਮਿਨਿਸਟਰ ਉਹਦੇ ਨਾਲ ਗੱਲ ਕਰਦਾ ਹੈ। ਜੇ ਚੰਡੀਗੜ੍ਹ ਆਇਆ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨਾਲ ਮੁਲਾਕਾਤ ਕੀਤੀ। ਦਿੱਲੀ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ modi ਨੇ ਉਹਨਾਂ ਨਾਲ ਮੁਲਾਕਾਤ ਕੀਤੀ ਹੈ। ਇੱਕ ਵਾਹਦ ਐਸੀ ਸ਼ਖਸੀਅਤ ਜਿਹੜੀ ਪੰਜਾਬ ਦਾ ਨਾਂ ਦੁਨੀਆ 'ਚ ਰੋਸ਼ਨ ਕਰ ਰਹੀ ਹੈ। ਉਹਦਾ ਇੱਕ ਪਹਿਲੂ ਤਾਂ ਇਹ ਵੀ ਹੈ ਕਿ ਕੌਮੀ ਪੱਧਰ ਤੇ ਪ੍ਰਧਾਨ ਮੰਤਰੀ ਨੂੰ ਵੀ ਪੰਜਾਬ ਦੇ ਕਲਾਕਾਰ ਨੂੰ ਥਾਪੜਾ ਦੇਣਾ ਪਿਆ। ਉਹਦੇ ਜਦੋਂ ਗੁਣਗੁਣਾ ਰਹੇ ਸੀ ਤਾਂ ਪ੍ਰਧਾਨ ਮੰਤਰੀ ਦਾ ਜਿਹੜਾ ਹੱਥ ਸੀਗਾ ਟੇਬਲ ਤੇ ਜਿਸ ਤਰ੍ਹਾਂ ਚੱਲ ਰਿਹਾ ਸੀ, ਉਸ ਤੋਂ ਲੱਗਦਾ ਇਹ ਸੀ ਕਿ ਪੰਜਾਬ ਦੀ ਹਸਤੀ, ਜਿੱਦਾਂ ਉਹਨਾਂ ਨੇ ਕਿਹਾ ਕਿ ਪੰਜਾਬ ਦਾ ਮੁੰਡਾ ਕੌਮੀ ਪੱਧਰ ਤੇ ਕੌਮਾਂਤਰੀ ਪੱਧਰ ਤੇ ਚੰਗਾ ਲੱਗਦਾ, ਪਿੰਡ ਦਾ ਮੁੰਡਾ ਕਹਿੰਦੇ ਜਿਹੜਾ ਹੈਗਾ ਸਾਡਾ ਇੱਕ ਏਦਾਂ ਨਾਂ ਕਮਾ ਰਿਹਾ। ਇੱਕ ਗੱਲ ਤਾਂ ਇਹ ਹੈ। ਦੂਜੀ ਗੱਲ ਦੇਖੋ, ਕਿਸਾਨਾਂ ਦੀ ਪੀੜ ਦੀ ਗੱਲ ਹੈ। ਕਿਸਾਨਾਂ ਦੀ ਪੀੜਾ ਸੁਭਾਵਿਕ ਹੈ, ਕਿਉਂਕਿ ਪੰਜਾਬ ਦਾ ਇੱਕ ਵੱਡਾ ਚਿਹਰਾ ਪ੍ਰਧਾਨ ਮੰਤਰੀ ਨੂੰ ਮਿਲਣ ਗਿਆ, ਕਹਿੰਦੇ ਸਾਡੀ ਗੱਲ ਕਰਨੀ ਚਾਹੀਦੀ ਸੀ। ਪਰ ਇਹਦੇ ਬਾਰੇ ਇੱਕ ਪਹਿਲੂ ਇਹ ਵੀ ਹੈ ਕਿ ਜੇ ਕਿਸਾਨਾਂ ਨਾਲ ਗੱਲਬਾਤ ਕਰੇ ਤੋਂ ਬਗੈਰ ਦੋਸਾਂਝ ਆਪਣੇ ਤੌਰ ਤੇ ਗੱਲਬਾਤ ਕਰਨ ਜਾਂਦੇ, ਪ੍ਰਧਾਨ ਮੰਤਰੀ ਅੱਗੇ ਕੋਈ ਹੋਰ ਕਮੈਂਟ ਕਰਦੇ ਤਾਂ ਕੋਈ ਨਵਾਂ ਕਲੇਸ਼ ਵੀ ਖੜਾ ਹੋ ਸਕਦਾ ਸੀ।
ਜੀ।
ਕੀ ਪ੍ਰਧਾਨ ਮੰਤਰੀ ਜੋ ਕਮੈਂਟ ਕਰਦਾ, ਦੋਸਾਂਝ ਉਸ ਖੇਤਰ ਦਾ ਅਦਾਕਾਰ ਜਾਂ ਕਲਾਕਾਰ ਹੈਗਾ ਕਿ ਉਹ ਉਹਦਾ ਜਵਾਬ ਦੇ ਸਕਦੇ? ਸੋ ਹੋ ਸਕਦਾ ਹੈ ਕਿ ਚੁੱਪ ਚਪੀਤੇ ਉਹ ਪ੍ਰਧਾਨ ਮੰਤਰੀ ਨਾਲ ਉਹਨਾਂ ਨੇ ਮੁਲਾਕਾਤ ਜ਼ਰੂਰ ਕੀਤੀ ਹੈ। ਕਿਸਾਨਾਂ ਦੇ ਵਿੱਚ ਮਾਮਲਾ ਨਹੀਂ ਛੇੜਿਆ, ਇਹਦਾ ਅਰਥ ਇਹ ਨਹੀਂ ਲਿਆ ਜਾਣਾ ਚਾਹੀਦਾ ਕਿ ਦਲਜੀਤ ਦੋਸਾਂਝ ਕਿਸਾਨਾਂ ਦੇ ਨਾਲ ਨਹੀਂ ਹੈ। ਜਦੋਂ ਪੰਜਾਬੀ ਮਾਂ ਬੋਲੀ ਦੀ ਬੱਲੇ ਬੱਲੇ ਕਰਾਉਂਦਾ ਹੈ ਤਾਂ ਪੰਜਾਬ ਦੇ ਨਾਲ ਹੈ, ਕਿਸਾਨਾਂ ਦੇ ਵੀ ਨਾਲ ਹੈ। ਪਰ ਇਹ ਜ਼ਰੂਰ ਹੈ ਕਿਸਾਨਾਂ ਦੀ ਆਪਣੀ ਇੱਕ ਚੀਜ਼ ਜਾਂ ਟਾਸਕ ਜ਼ਰੂਰ ਹੈ ਕਿ ਸਾਡੀ ਗੱਲ ਹੋਣੀ ਚਾਹੀਦੀ ਸੀ। ਉਹ ਕਹਿ ਸਕਦੇ ਆ ਗੱਲ ਕਿ ਸਾਡੀ ਗੱਲ ਹੋਣੀ ਚਾਹੀਦੀ ਸੀ, ਪਰ ਅੱਗੇ ਕੌਮੀ ਪੱਧਰ ਤੇ ਪ੍ਰਧਾਨ ਮੰਤਰੀ ਨਾਲ ਮੁਲਾਕਾਤ ਹੈ।
ਉਹਦੇ ਕੀ ਨਤੀਜੇ ਹੋ ਸਕਦੇ ਸੀ ਉਸ ਕਮੈਂਟ ਦੇ? ਕੋਈ ਹੱਕ 'ਚ ਜਾ ਸਕਦੀ ਸੀ ਗੱਲ, ਕੋਈ ਨਵੀਂ ਕਿਸੇ ਦਾ ਵਿਵਾਦ ਵੀ ਛਿੜ ਸਕਦਾ ਸੀ। ਇਹ ਗੱਲ ਕਹਿ ਕੇ ਮੈਂ ਇਸ ਮੁੱਦੇ ਤੇ ਆਪਾਂ ਅੱਗੇ ਗੱਲ ਕਰਾਂਗੇ। ਹੁਣ ਦੇਖੋ, ਕਿਸਾਨ ਜਥੇਬੰਦੀਆਂ ਦਾ ਆਪਾਂ ਗੱਲ ਕਰ ਰਹੇ ਹਾਂ, ਜ਼ਿਕਰ ਕਰ ਰਹੇ ਹਾਂ। ਕਿਸਾਨ ਜਥੇਬੰਦੀਆਂ ਨੂੰ ਜਿਹੜਾ ਹੈਗਾ, ਜਿਹੜੀ ਸੁਪਰੀਮ ਕੋਰਟ ਵੱਲੋਂ ਬਣਾਈ ਕਮੇਟੀ ਹੈ, ਉਹਨੇ ਸੱਦਿਆ ਕਿ ਗੱਲਬਾਤ ਕਰਨ ਲਈ ਆਓ।
ਜੀ,
ਉਹ ਕਮੇਟੀ ਨੇ ਪਹਿਲਾਂ ਸੱਦਾ ਪ੍ਰਵਾਨ ਵੀ ਕਰ ਲਿਆ, ਫਿਰ ਉਸ ਤੋਂ ਅਗਲੇ ਦਿਨ ਹੀ ਉਹਨਾਂ ਯੂ ਟਰਨ ਲਈ, ਉਹ ਕਹਿੰਦੇ ਨਹੀਂ, ਅਸੀਂ ਸੱਦਾ ਪ੍ਰਵਾਨ ਇਸ ਕਰਕੇ ਨਹੀਂ ਕਰਦੇ ਕਿ ਸੰਯੁਕਤ ਕਿਸਾਨ ਮੋਰਚਾ ਜਿਹੜੇ ਗੈਰ ਰਾਜਸੀ ਹੈ, ਸ਼ੰਭੂ ਤੇ ਖਨੌਰੀ ਬਾਰਡਰ ਤੇ ਅਗਵਾਈ ਕਰ ਰਿਹਾ ਹੈ, ਇਹ ਉਹਨਾਂ ਦੀ ਪਹਿਲ ਹੈ ਕਿ ਗੱਲਬਾਤ ਜਾ ਕੇ ਇਸ ਮੁੱਦੇ ਤੇ ਕਰਨੀ ਹੈ, ਕਰਨੀ ਨਹੀਂ ਕਰਨੀ, ਅਸੀਂ ਨਹੀਂ ਗੱਲ ਕਰਨੀ। ਜੇ ਕਿਸਾਨ ਜਥੇਬੰਦੀਆਂ ਇਹ ਕਹਿ ਸਕਦੀਆਂ ਕਿ ਉਸ ਮੁੱਦੇ ਤੇ ਅਸੀਂ ਗੱਲ ਜਾ ਕੇ ਨਹੀਂ ਕਰਨੀ ਉਸ ਕਮੇਟੀ ਦੇ ਅੱਗੇ, ਤਾਂ ਦਲਜੀਤ ਦੋਸਾਂਝ ਕਿਸਾਨਾਂ ਦੇ ਮੁੱਦੇ ਤੇ ਗੱਲ ਕਰਕੇ ਮੈਂ ਸਮਝਦਾ ਕਿ ਉਹਨੇ ਕੋਈ ਨੈਗੇਟਿਵ ਗੱਲ ਵੀ ਨਹੀਂ ਕੀਤੀ। ਇਹ ਵੀ ਨਹੀਂ ਉਹਨੇ ਕਿਹਾ ਕਿ ਕਿਸਾਨ ਮਾੜਾ ਕਰ ਰਿਹਾ।
ਜੀ
ਜੇ ਉਹਨੇ ਪ੍ਰਧਾਨ ਮੰਤਰੀ ਨਾਲ ਕੋਈ ਇਸ਼ੂ ਨਹੀਂ ਲਿਆ, ਤਾਂ ਇੱਕ ਪੰਜਾਬ ਦਾ ਮੁੰਡਾ, ਜਿਹਦਾ ਪ੍ਰਧਾਨ ਮੰਤਰੀ ਖੁਦ ਹੀ ਰਿਹਾ, ਪੰਜਾਬ ਦੇ ਪਿੰਡਾਂ ਦੇ ਮੁੰਡੇ ਦੀ ਗੱਲ ਕਰ ਰਿਹਾ, ਮੈਂ ਸਮਝਦਾ ਕਿ ਦਲਜੀਤ ਦੋਸਾਂਝ ਦਾ ਪੰਜਾਬ ਦਾ ਕੱਦ ਹੀ ਇਹਦੇ ਨਾਲ ਵਧਿਆ। ਜੇ ਕੋਈ ਨਵੀਂ ਗੱਲ, ਕੋਈ ਇਸ ਤਰ੍ਹਾਂ ਦੀ ਗੱਲ ਕੀਤੀ ਹੁੰਦੀ ਜਿਹੜੀ ਕਿ ਨੈਗੇਟਿਵ ਜਾਂਦੀ, ਪੰਜਾਬ ਦੇ ਖਿਲਾਫ ਜਾਂਦੀ ਜਾਂ ਕਿਸਾਨਾਂ ਦੇ ਖਿਲਾਫ ਜਾਂਦੀ, ਫਿਰ ਬਿਲਕੁਲ ਦੋਸਾਂਝ ਹੋਣੀ ਕਿਸੇ ਗੱਲ ਦੇ ਹੱਕਦਾਰ ਨਹੀਂ ਸੀ। ਪਰ ਇਹੋ ਜਿਹੀ ਗੱਲ ਕੋਈ ਸਾਹਮਣੇ ਆਈ ਨਹੀਂ, ਬਲਕਿ ਦਲਜੀਤ ਦੋਸਾਂਝ ਨੇ ਤਾਂ ਉਸ ਪ੍ਰਧਾਨ ਮੰਤਰੀ ਨੂੰ ਟੇਬਲ ਤੇ ਆਪਣੇ ਹੱਥ ਨਾਲ ਤਬਲਾ ਵਜਾਉਣ ਲਈ ਮਜਬੂਰ ਕਰਤਾ, ਜਿਹੜੇ ਪ੍ਰਧਾਨ ਮੰਤਰੀ ਬਾਰੇ ਪੰਜਾਬੀ ਕਹਿੰਦੇ ਆ ਕਿ ਸਾਡੀ ਤਾਂ ਜੀ ਗੱਲ ਨਹੀਂ ਸੁਣਦਾ।
ਜੀ
ਜੀ ਬਲਵਿੰਦਰ,
ਜੀ। ਸਰ, ਦੂਜੇ ਪਾਸੇ ਪੰਜਾਬ ਸਰਕਾਰ ਜਿਹੜੇ ਬੱਸ ਅੱਡੇ ਨੇ ਉਹ ਠੇਕੇ ਤੇ ਦੇਣ ਜਾ ਰਹੀ ਹੈ। ਨਵੀਂ ਗੱਲ ਨਿਕਲ ਕੇ ਸਾਹਮਣੇ ਆਈ ਜੀ, ਬੱਸ ਅੱਡੇ ਠੇਕੇ ਤੇ ਦੇਣ ਦੀ। ਜੀ
ਇਹ ਬਹੁਤ ਹੀ ਦਿਲਚਸਪ ਸਵਾਲ ਹੈ ਬਲਵਿੰਦਰ। ਸਮਝ ਲੱਗਦੀ ਕਿ ਪੰਜਾਬ ਦੇ ਬੱਸ ਅੱਡੇ ਠੇਕੇ ਤੇ ਦੇਣੇ ਆ। ਹੁਣ ਇਹ ਕਿਸ ਪਾਸੇ ਨੂੰ ਸੰਕੇਤ ਜਾਂਦਾ ਹੈ ਕਿ ਕੱਲ੍ਹ ਨੂੰ ਫਿਰ ਜਦੋਂ ਆਪਾਂ ਪੰਜਾਬ ਸਰਕਾਰ ਹੈ, ਇੱਕ ਪਾਸੇ ਤਾਂ ਪੰਜਾਬ ਸਰਕਾਰ ਹੁੱਬ ਹੁੱਬ ਕੇ ਕਹਿੰਦੀ ਹੈ ਕਿ ਜੀ ਅਸੀਂ ਫਲਾਣਾ ਥਰਮਲ ਪਲਾਂਟ ਦੇਖੋ ਪ੍ਰਾਈਵੇਟ ਸੈਕਟਰ ਚੋਂ ਸਰਕਾਰੀ ਖੇਤਰ 'ਚ ਜਾਂਦਾ, ਅਸੀਂ ਉਹਨੂੰ ਲੈ ਲਿਆ, ਅਸੀਂ ਆਪ ਲਿਆ ਤਾਂ ਕਿ ਪੰਜਾਬ ਦੇ ਹਿੱਤ ਵਿੱਚ ਇਹ ਗੱਲ, ਤੇ ਪੰਜਾਬ ਦੇ ਬੱਸ ਅੱਡਿਆਂ ਨੂੰ ਹੁਣ ਪ੍ਰਾਈਵੇਟ ਹੱਥਾਂ ਦੇਤਾ। ਉਹਦੇ 'ਚ ਕਿਸ ਤਰ੍ਹਾਂ ਦੇ ਸਿਸਟਮ ਹੋਣਗੇ ਪ੍ਰਾਈਵੇਟ ਬੱਸ ਅੱਡਿਆਂ ਦੇ ਵਿੱਚ, ਜਿਹਦੇ 'ਚ ਜਿਹੜੇ ਪ੍ਰਾਈਵੇਟ ਪਲੇਅਰ ਆ ਉਹਨਾਂ ਨੂੰ ਪਹਿਲ ਮਿਲੇਗੀ, ਜਿਹੜੀਆਂ ਗੌਰਮੈਂਟ ਦੀਆਂ ਰੋਡਵੇਜ ਆ ਉਹਨਾਂ ਨੂੰ ਪਹਿਲ ਮਿਲੇਗੀ।
ਜੀ ਜੀ
ਸੋ ਇਸ ਤਰ੍ਹਾਂ ਦੀ ਸਥਿਤੀ ਹੈ।
ਜੀ
ਬੱਸ ਅੱਡਿਆਂ ਨੂੰ ਵੇਚਣਾ ਮੈਨੂੰ ਲੱਗਦਾ ਨਹੀਂ ਕਿ ਬਹੁਤਾ ਸਿਆਣਪ ਵਾਲਾ ਫੈਸਲਾ ਹੋਏਗਾ। ਜੀ
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਤੇ ਵਿਚਾਰ ਸਾਂਝੇ ਕੀਤੇ, ਖਬਰਾਂ ਦੀ ਸਿਰੇ ਤੱਕ ਗਏ ਤੇ ਗੱਲ ਸਮਝਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।